ਹਾਂਜੀ ਵੀਰ ਜੀ, ਬਿੱਟੂ ਵੀਰ ਜੀ, ਜੇਕਰ ਸੰਗਤ ਇੱਥੇ ਪਹੁੰਚਦੀ ਏ ਤੇ ਇਹ ਆਪਣਾ ਬੰਨ ਬਚਦਾ, ਇਹਦੇ 'ਚ ਘੱਟ ਤੋਂ ਘੱਟ ਕਿੰਨੇ ਪਿੰਡ ਬਚਣਗੇ ਜੀ?
ਭਾਜੀ, ਪਿੰਡ ਸਾਰੇ ਬਚ ਜਾਣੇ, ਜਿੰਨੇ ਪਿੰਡ ਆਪਣੇ ਹੈਗੇ ਨੇ ਇੱਧਰ, 20-25 ਪਿੰਡ ਨੇ ਤੇ ਸ਼ਹਿਰ ਏ।
ਹਾਂਜੀ, ਹਾਂਜੀ।
ਤੇ ਆਪਾਂ ਤਾਂ ਬੇਨਤੀ ਇਹੀ ਕਰਨੇ ਆ ਵੀ ਸਾਰੇ ਪਿੰਡ ਪਹੁੰਚਣ। ਅਸੀਂ ਸਵੇਰ ਦੇ ਇੱਥੇ ਲੱਗੇ ਖੜੇ ਆ ਤੇ ਹੰਗਿਆ ਖਤਮ ਹੋ ਗਈ। ਜੇ ਆ ਜਾਓ ਮੇਰਾ ਵੀਰ, ਹੱਥ ਜੋੜ ਕੇ ਬੇਨਤੀ, ਬਚਾ ਲਈਏ ਆਪਾਂ। ਜਿਵੇਂ ਆਪਣੇ ਪਿੰਡ ਹੋ ਗਏ ਆ ਕੈਲੋਵਾਲ, ਕਰੀਆਂ, ਸੂਬਾ ਕਾਹ ਚੰਦ, ਲੂਥੜ, ਛਿੰਬੀ ਵਾਲਾ, ਖਾਈ ਵਾਲੇ, ਸੁਨਾ ਵਾਲੇ ਬਸਤੀ, ਸੂਬੇ, ਮੇਰੇ ਕੁਛ ਖਲਚੀਆਂ, ਵੱਡੀ ਖਲਚੀਆਂ, ਛੋਟੀ ਖਲਚੀਆਂ, ਜਿੰਨੇ ਵੀ ਪਿੰਡ ਨੇ, ਕਿਸੇ ਪਿੰਡਾਂ ਦਾ ਨਹੀਂ ਨਾਂ ਲਿਆ ਜਾ ਸਕਦਾ।
ਆਹ ਜਿਹੜੀ ਸੰਗਤ ਸਾਰੀ ਪਿੰਡਾਂ ਦੀ ਆ ਰਹੀ ਹੈ ਜੀ?
ਹਾਂਜੀ, ਪਿੰਡਾਂ ਦੀ ਆ ਰਹੀ ਹੈ।
ਅੱਛਾ ਜੀ, ਤੇ ਜੇਕਰ ਸੰਗਤ ਪਹੁੰਚ ਜਾਏ ਤੇ ਇਹ ਆਪਣਾ ਮਤਲਬ ਬੰਨ ਬਚ ਜਾਏਗਾ?
ਜੀ, ਇੱਕ ਨਾਲ ਦੋ, ਦੋ ਨਾਲ ਚਾਰ, ਤੇ ਫਿਰ ਤੁਹਾਨੂੰ ਪਤਾ ਹੀ ਜੇ। ਹਾਂਜੀ।
ਇਹੋ ਜਿਹੀ ਜਿਵੇਂ ਆਹ ਤੋੜਿਆਂ ਦੀਆਂ ਨੋਚਾਂ ਬੰਨ ਤੇ ਪੈ ਜੇ, ਇਹ ਕਿੰਨੀਆਂ ਕੁ ਬਚ ਜਾਣ, ਬਚ ਜਾਏਗਾ ਜੀ?
ਇਹ ਜੇ ਆਪਾਂ ਤੋੜ ਲਾ ਲਈਏ, ਆਹ ਵੇਖੋ, ਆਹ ਸਾਰਾ ਵੱਢੀ ਜਾਂਦਾ, ਜੇ ਆਪਾਂ ਤੋੜ ਲਾ ਲਈਏ ਤੇ ਆਪਾਂ ਬਚਾਅ ਕਰ ਲਾਂਗੇ, ਨਹੀਂ ਤਾਂ ਨੁਕਸਾਨ ਆਪਣੇ ਸਾਰਾ ਹੋਣਾ। ਘੱਟੋ ਘੱਟ ਆਪਾਂ ਜੇ ਇਹ ਨੁਕਸਾਨ ਹੁੰਦਾ, ਆਪਾਂ ਘੱਟੋ ਘੱਟ ਜ਼ਿਆਦਾ ਨਹੀਂ 30-35 ਸਾਲ ਪਿੱਛੇ ਚਲੇ ਜਾਵਾਂਗੇ, ਆਪਣਾ ਸ਼ਹਿਰ ਵੀ, ਆਪਣੇ
ਤੇ ਜੇ ਅੱਜ ਦੋ ਦਿਨ ਠੋਕ ਕੇ ਲਾ ਲਈਏ ਤੇ ਕੰਮ ਬਚ ਜਾਏਗਾ?
ਜੀ, ਉਹ ਤਾਂ ਹੈ, ਜੇ ਮਿਹਨਤ ਕਰਾਂਗੇ ਤੇ ਆਪਾਂ ਬਚਾ ਲਾਂਗੇ, ਨਹੀਂ ਤਾਂ ਫਿਰ ਵੇਖ ਲਓ ਕੀ ਬਣਦਾ ਪਿਆ ਗਾ। ਹੁਣ ਮੁੰਡੇ ਜਿਹੜੇ ਲੱਗੇ ਨੇ, ਆਹ ਮਾਰੋ ਕੈਮਰਾ, ਮੁੰਡੇ ਲੱਗੇ ਸਾਰੇ ਜੱਬ ਗਏ ਨੇ ਜ਼ੋਰ ਲਾ ਲਾ ਕੇ, ਹੁਣ ਹੰਗਿਆ ਖਤਮ।
ਇੱਕ ਨੋਚ ਆਹ ਬੰਨ੍ਹਤੀ ਸਵੇਰ ਦੀ, ਇੱਕ ਉਹ ਬਚ ਗਈ ਜੀ। ਆਹ ਜਿਹੜੇ ਵੀਰ ਲੱਗੇ ਹੋਏ ਜੀ।
ਹਾਂਜੀ, ਹਾਂਜੀ।
ਮਤਲਬ ਇਹ ਬੰਨ ਵਾੜ ਨਾ ਪਾਵੇ ਇੱਧਰ।
ਹਾਂਜੀ, ਬਸ ਇਹੀ ਬੇਨਤੀ ਹੈ, ਮੇਰਾ ਵੀਰ ਆ ਜਾਓ, ਕੋਈ ਸੰਗਤ ਵਾਲੀ ਗੱਲ ਨਹੀਂ ਹੈਗੀ, ਆਪਣੇ ਸਾਰਿਆਂ ਦਾ ਬਚਾਅ ਹੋਣਾ ਹੈ।
ਸਾਰੇ ਪਿੰਡ
ਬਸ ਇਹੀ ਬੇਨਤੀ ਕਬੂਲ ਕਰੋ ਤੇ ਮੇਰਾ ਵੀਰ ਪਹੁੰਚੋ।
ਵਾਹਿਗੁਰੂ ਜੀ।
ਰਾਤ ਨੂੰ ਲਾਈਟ ਦਾ ਸਾਰਾ ਸਿਸਟਮ ਲੱਗਾ ਹੈ, ਲੰਗਰ ਚੱਲ ਰਿਹਾ ਮੇਰਾ ਵੀਰ, ਰਾਤ ਨੂੰ ਵੀ ਆ ਜਾਓ ਜਿਹੜੇ ਮੁੰਡੇ ਫ੍ਰੀ ਨੇ, ਤੇ ਆਪਾਂ ਜ਼ੋਰ ਮਾਰ ਲਈਏ, ਸਾਰੀ ਰਾਤ ਕੰਮ ਚੱਲਣਾ।
ਵੀ ਦਿਨ ਰਾਤ ਕੰਮ ਚੱਲਣਾ। ਠੀਕ ਹੈ ਜੀ, ਮਤਲਬ ਹੁਣ ਇੱਥੋਂ ਤੱਕ ਜਿਵੇਂ ਜਿਵੇਂ ਨੋਚ ਗਾਂਹ ਜਾਵੇਗੀ, ਉਵੇਂ ਦਬਾਅ ਘਟ ਜਾਏਗਾ।
ਹਾਂਜੀ, ਹਾਂਜੀ, ਮੇਰਾ ਵੀਰ, ਆਹ ਵੇਖੋ ਕਿ ਆਹ ਘੱਟੋ ਘੱਟ ਵੀ 50-50, 60-60 ਫੁੱਟ ਡੂੰਘਾ ਹੈ। ਤੇ ਆਪਣਾ ਏਰੀਆ ਕਿੰਨਾ ਨੀਵਾਂ ਹੈਗਾ ਤੇ ਨੁਕਸਾਨ ਕਿੰਨਾ ਹੋਣਾ। ਮੇਰਾ ਵੀਰ, ਬੇਨਤੀ ਹੱਥ ਜੋੜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।